ਦੋਸਤੋ, ਸਰਕਾਰਾਂ ਜਾਂ ਮੁਲਕਾਂ ਦੇ ਕਰਤੇ ਧਰਤੇ ਜਦੋਂ ਆਪਣੇ ਲੋਕਾਂ ਦੀਆਂ ਜਿਹੜੀਆਂ ਉਹਨਾਂ ਦੇ ਅੰਦਰ ਗ੍ਰੀਵੈਂਸਸ ਹੁੰਦੀਆਂ, ਲੋਕਾਂ ਦੀਆਂ ਮੁਸ਼ਕਲਾਂ ਹੁੰਦੀਆਂ ਜਾਂ ਲੋਕਾਂ ਦੀ ਗੱਲ ਨਹੀਂ ਸੁਣਦੀਆਂ, ਤੇ ਉਹ ਜਿਹੜਾ ਛੋਟਾ ਜਿਹਾ ਕੋਈ ਚੰਗਿਆੜੀ ਭੜਕਦੀ ਆ, ਕੋਈ ਛੋਟਾ ਜਿਹਾ ਰੋਸ ਪ੍ਰਦਰਸ਼ਨ ਹੁੰਦਾ, ਉਹ ਕਈ ਵਾਰੀ ਕਿੱਦਾਂ ਕਿਸੇ ਭਾਂਬੜ ਦਾ ਰੂਪ ਅਖਤਿਆਰ ਕਰ ਲੈਂਦਾ, ਉਹ ਸਾਰਾ ਕੁਝ ਅਸੀਂ ਹੁੰਦਾ ਦੇਖ ਰਹੇ ਹਾਂ ਆਪਣੇ ਗਵਾਂਢ ਨੇਪਾਲ ਦੇ ਵਿੱਚ। ਨੇਪਾਲ ਦੇ ਵਿੱਚ ਜੋ ਕੁਝ ਵੀ ਹੋ ਰਿਹਾ ਜੀ, ਉਹ ਸਾਰਿਆਂ ਨੇ ਤੁਸੀਂ ਖਬਰਾਂ ਦੇ ਵਿੱਚ, ਵੀਡੀਓਜ਼ ਦੇ ਵਿੱਚ, ਸੁਰਖੀਆਂ ਦੇ ਵਿੱਚ ਦੇਖ ਰਹੇ ਆ ਕਿ gen z ਨੇ protest ਕੀਤਾ। ਮਤਲਬ ਕਿ ਜਿਹੜੀ ਅੱਜ ਕੱਲ੍ਹ ਦੀ ਨਵੀਂ ਇਹ ਪੀੜ੍ਹੀ ਆ ਵੀ ਜਿਨ੍ਹਾਂ ਨੂੰ ਆਮ ਤੌਰ ਤੇ ਕਿਹਾ ਜਾਂਦਾ ਜੀ ਇਹ ਤਾਂ social media ਤੇ ਬੈਠੇ ਰਹਿੰਦੇ ਆ, ਲੈਪਟਾਪ ਖੋਲ੍ਹ ਕੇ ਬੈਠੇ ਰਹਿੰਦੇ ਆ, ਵੀ ਉਹਨਾਂ ਦੇ protest ਨੇ ਐਸੀ ਜਿਹੜੀ ਆ ਚੰਗਿਆੜੀ ਸ਼ੁਰੂ ਹੋਈ ਆ, ਉਹਨੇ ਪੂਰਾ ਜਿਹੜਾ ਪੋਲੀਟੀਕਲ ਨਿਜ਼ਾਮ ਸੀਗਾ ਨੇਪਾਲ ਦਾ ਉਹਨੂੰ ਤਬਾਹ, ਉਹਨੂੰ ਸਵਾਹਾ ਕਰਕੇ ਰੱਖ ਦਿੱਤਾ। ਤੇ ਹੁਣ ਤਾਂ ਕਹਾਣੀ ਇੱਥੇ ਤੱਕ ਚੱਲ ਗਈ ਆ ਕਿ ਪ੍ਰਾਈਮ ਮਿਨਿਸਟਰ ਦੇ ਘਰਾਂ ਤੇ ਜਿਹੜੇ ਸਾਬਕਾ ਪ੍ਰਾਈਮ ਮਿਨਿਸਟਰ ਸੀਗੇ ਉਹਨਾਂ ਦੇ ਘਰਾਂ ਤੇ ਹਮਲਾ, ਹੋਮ ਮਿਨਿਸਟਰ ਨੇ ਰਿਜ਼ਾਈਨ ਦੇਤਾ, ਫਾਈਨੈਂਸ ਮਿਨਿਸਟਰ ਦੇ ਨਾਲ ਕੁੱਟਮਾਰ ਦੀ ਵੀਡੀਓ ਜਿਹੜੀ ਸਾਹਮਣੇ ਆ ਗਈ ਆ। ਇੱਕ ਸਾਬਕਾ ਪ੍ਰਾਈਮ ਮਿਨਿਸਟਰ ਦੀ ਜਿਹੜੀ ਵਾਈਫ ਦੀ ਉਹਨਾਂ ਦੇ ਘਰ ਜਦੋਂ ਅੱਗ ਲਗਾਈ ਗਈ, ਉੱਥੇ ਉਹਦੀ ਡੈਥ ਦੀ ਵੀ ਰਿਪੋਰਟ ਸਾਹਮਣੇ ਆ ਰਹੀ ਆ। ਸੋ ਉੱਨੀ ਤੋਂ ਜ਼ਿਆਦਾ ਮੌਤਾਂ ਦੀ ਖਬਰ ਜਿਹੜੀ ਆ ਉਹ ਲਗਾਤਾਰ ਸਾਹਮਣੇ ਆ ਰਹੀ ਆ। ਤੇ ਇਹ ਇਹ ਸਾਰਾ ਕੁਝ ਕੀ ਹੋਇਆ, ਕਿੱਦਾਂ ਹੋਇਆ? ਇੱਥੇ ਨਾ ਪਿਛਲੇ ਕੁਝ ਦਿਨਾਂ ਤੋਂ ਨੇਪਾਲ ਦੇ ਅੰਦਰ ਇੱਕ ਹੈਸ਼ਟੈਗ ਬੜਾ ਚੱਲ ਰਿਹਾ ਸੀਗਾ ਕਿ hashtag nepo kids nepo babies. ਹੁਣ ਹੁੰਦਾ ਕੀ ਆ ਕਿ ਜਿਹੜੇ ਲੋਕ ਆ, ਨੇਪਾਲ ਕੋਈ ਬਹੁਤ ਜ਼ਿਆਦਾ ਅਮੀਰ ਕੰਟਰੀ ਤਾਂ ਹੈ ਨਹੀਂ, ਗਰੀਬ ਲੋਕ ਆ ਵਿਚਾਰੇ ਉੱਥੇ ਦੇ, ਤੇ ਉਹਨਾਂ ਨੂੰ ਕੰਮਕਾਜ ਲਈ ਬਾਹਰ ਵੀ ਜਾਣਾ ਪੈਂਦਾ ਆਪਣੇ ਮੁਲਕ ਤੋਂ। ਸੋ ਦੇਖ ਰਹੇ ਸੀਗੇ ਕਿ ਸਾਡੇ ਟੈਕਸ ਪੇਅਰਸ ਦੇ ਪੈਸੇ ਦੇ ਉੱਤੇ ਇੱਕ ਤਾਂ ਸਰਕਾਰ ਰਾਜ ਕਰ ਰਹੀ ਆ, ਸਰਕਾਰ ਐਸ਼ੋ ਆਰਾਮ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰਦੀ ਆ, ਇਹਨਾਂ ਦੇ ਨਾਲ ਨਾਲ ਜਿਹੜੇ ਸਰਕਾਰ ਵਾਲਿਆਂ ਦੇ ਨਿਆਣੇ ਆ, ਮਤਲਬ ਮੰਤਰੀਆਂ ਸੰਤਰੀਆਂ ਤੇ ਜਿਹੜੇ ਨਿਆਣੇ ਨਿੱਕੇ ਆ, ਵੀ ਉਹ ਵੀ ਮੌਜਾਂ ਕਰਦੇ ਆ, ਉਹ ਵੀ ਨਜ਼ਾਰੇ ਲੈ ਰਹੇ ਨੇ, ਉਹ ਨਾ ਉਹ ਵੀ ਵੱਡੀਆਂ ਵੱਡੀਆਂ ਗੱਡੀਆਂ ਤੇ ਵੱਡੀਆਂ ਵੱਡੀਆਂ ਜਿਹੜਾ ਕਹਿ ਲਓ ਕਿ ਕੋਠੀਆਂ 'ਚ ਘੁੰਮਦੇ ਨੇ। ਸੋ ਉਹਨੂੰ ਲੈ ਕੇ ਬੜਾ social media ਤੇ ਇੱਕ ਜਿਹੜਾ ਵਿਚਾਰ ਚਰਚਾਵਾਂ ਚੱਲ ਰਹੀਆਂ ਸੀਗੀਆਂ। ਹੁਣ ਤੁਹਾਨੂੰ ਪਤਾ ਚਾਹੇ ਨੇਪਾਲ ਹੋਵੇ, ਚਾਹੇ ਪਾਕਿਸਤਾਨ ਹੋਵੇ, ਚਾਹੇ ਹਿੰਦੁਸਤਾਨ ਹੋਵੇ, ਚਾਹੇ ਸ਼੍ਰੀਲੰਕਾ ਹੋਵੇ, ਸਰਕਾਰਾਂ ਤਾਂ ਚਾਹੁੰਦੀਆਂ ਹੁੰਦੀਆਂ, ਹੁਣ ਤਾਂ ਇੱਧਰ ਬਾਹਰ ਦੀਆਂ ਸਰਕਾਰਾਂ ਵੀ ਕਹਿ ਲਓ ਕਿ ਛੇਤੀ ਕਿਤੇ ਕਿਸੇ ਨੂੰ ਡਾਇਸੈਂਟ ਜਿਹੜਾ ਉਹ ਉਹਨੂੰ ਸਵੀਕਾਰ ਨਹੀਂ ਕਰਦੀਆਂ ਕਿ ਯਾਰ ਇਹ social media ਤੇ ਜੋ ਕੁਝ ਵੀ ਹੁੰਦਾ ਇਹਨੂੰ ਬੰਦ ਕਰੋ ਕਿਸੇ ਤਰੀਕੇ ਨਾਲ। ਤੇ ਸਰਕਾਰਾਂ ਆਬਵੀਅਸਲੀ ਨੇਪਾਲ ਵਾਲਿਆਂ ਦੇ ਹੱਥ ਦੇ ਵਿੱਚ ਇਹ ਜਿਹੜੀ ਇੱਕ ਚੀਜ਼ ਆ ਗਈ, ਉਹ ਕਿੱਦਾਂ ਕਿ ਲੰਘੇ ਦਿਨੀ ਇੱਕ ਜਿਹੜਾ ਕੰਟੈਂਪਟ ਦਾ ਕੋਈ ਕੇਸ ਸੀਗਾ, ਉਹਦੇ ਚੱਲਦਿਆਂ ਨੇਪਾਲ ਦੇ ਸੁਪਰੀਮ ਕੋਰਟ ਨੇ ਹੁਕਮ ਦਿੱਤਾ ਕਿ ਜਿੰਨੀਆਂ ਵੀ ਬਾਹਰਲੀਆਂ ਜਿਹੜੀਆਂ social media ਕੰਪਨੀਆਂ ਨੇ ਉਹ ਨੇਪਾਲ ਗਵਰਨਮੈਂਟ ਦੇ ਨਾਲ ਰਜਿਸਟਰ ਹੋਣ। ਸੋ ਰਜਿਸਟਰ ਹੋਣ ਦੇ ਲਈ ਜਦੋਂ ਸਰਕਾਰ ਨੇ ਇਹਨਾਂ ਕੰਪਨੀਆਂ ਨੂੰ ਕਿਹਾ, ਜਿਹੜੀਆਂ ਵੱਡੀਆਂ ਕੰਪਨੀਆਂ ਸੀਗੀਆਂ ਉਹਨਾਂ ਨੇ ਅੱਖੋਂ ਪਰੋਖੇ ਕਰ ਦਿੱਤੀ। ਚੀਜ਼ ਨੂੰ ਬੁਨਿਆਦ ਬਣਾ ਕੇ ਉੱਥੋਂ ਦੀ ਸਰਕਾਰ ਨੇ ਜਿਹੜੀਆਂ ਛੱਬੀ social media ਕੰਪਨੀ ਸੀਗੀਆਂ ਉਹਨਾਂ ਨੂੰ ਕਰ ਦਿੱਤਾ ban. ਛੱਬੀ ਨਾਮ ਤਾਂ ਲਿਸਟ ਤਾਂ ਬਹੁਤ ਵੱਡੀ ਆ, ਪਰ ਬੇਸਿਕਲੀ ਤੁਸੀਂ ਕਹ ਲਓ ਫੇਸਬੁੱਕ ਆ, ਇੰਸਟਾ ਆ, YouTube ਆ, ਜਿਹੜੇ ਮੇਨ ਪਲੇਟਫਾਰਮ ਆ ਜਿੱਥੇ ਪੂਰੀ ਦੁਨੀਆ ਜੁੜਦੀ ਆ। ਸੋ ਉਹਨਾਂ ਨੂੰ ਜਦੋਂ ਕਰ ਦਿੱਤਾ ban, ਹੁਣ ਇੱਕ ਤਾਂ ਲੋਕ ਪਹਿਲਾਂ ਦੇਖ ਰਹੇ ਸੀ ਵੀ ਯਾਰ ਅਸੀਂ ਪਹਿਲਾਂ ਪਿੱਛੇ ਬੈਠੇ ਆ, ਘੱਟੋ ਘੱਟ ਉਹ ਉਹਨਾਂ ਦਾ ਕਥਾਰਸਿਸ ਤਾਂ ਕਹਿ ਲਓ ਕਿ ਹੋ ਰਿਹਾ ਸੀ, ਆਪਣੇ ਅੰਦਰ ਦੀ ਭੜਾਸ ਤਾਂ ਕੱਢ ਰਹੇ ਸੀਗੇ, ਤੇ ਸਰਕਾਰ ਵਾਲਿਆਂ ਨੇ ਉਹਨਾਂ ਦੇ ਪਲੇਟਫਾਰਮ ਬੰਦ ਕਰਕੇ ਉਹਨਾਂ ਨੂੰ ਭੜਾਸ ਕੱਢਣ ਤੋਂ ਵੀ ਕਰ ਦਿੱਤਾ ਬੰਦ। ਇਸੇ ਦਰਮਿਆਨ ਜਿਹੜਾ ਫਿਰ ਉਹਨਾਂ ਨੇ ਇੱਕ protest ਲਿਖਿਆ, ਉੱਥੇ ਇੱਕ ਐਕਟਿਵਿਸਟ ਨੇ ਜਿਹੜਾ ਜਦ ਜਿੰਨੇ ਵੀ ਐਕਟਿਵਿਸਟ ਸੀਗੇ ਇਹਨਾਂ ਨੇ protest ਲਿਖਿਆ ਜਿਹੜੇ ਇਹ ਡਿਸਕੋਰਡ ਸਰਵਰ ਲਾ ਕੇ ਜਾਂ ਜਿਹੜੇ ਆਪਣੇ ਵੀ ਪੀ ਐਨ ਵਗੈਰਾ ਲਾ ਕੇ ਜਿੱਦਾਂ ਤੱਕ ਵੀ ਆਪਣੇ ਸਟੂਡੈਂਟਾਂ ਤੱਕ, ਨੌਜਵਾਨਾਂ ਤੱਕ ਗੱਲ। ਅੱਠ ਸੈਪਟੈਂਬਰ ਨੂੰ ਜਦੋਂ ਇਹ ਵਿਰੋਧ ਪ੍ਰਦਰਸ਼ਨ ਦੀ ਸ਼ੁਰੂਆਤ ਹੁੰਦੀ ਆ, ਬੇਸਿਕਲੀ ਤਾਂ ਇਹ ਸੀਗਾ ਕਿ ਜਿਹੜਾ social media ਨੂੰ ban ਕੀਤਾ ਗਿਆ ਵੀ ਇਹਨੂੰ ਖੋਲ੍ਹਿਆ ਜਾਵੇ। ਪਰ ਇਸੇ ਦਰਮਿਆਨ ਇੱਥੇ ਹੁਣ ਦੋ ਵਰਜਨ ਨੇ, ਜਿਹੜੀ ਸਰਕਾਰ ਆ ਜਾਂ ਐਸਟੈਬਲਿਸ਼ਮੈਂਟ ਆ ਨੇਪਾਲ ਦੀ, ਉਹਨਾਂ ਦਾ ਤਾਂ ਇਹ ਕਹਿਣਾ ਕਿ ਜੀ protest ਦੇ ਵਿੱਚੋਂ ਲੋਕੀ ਹਿੰਸਕ ਹੋਣਾ ਸ਼ੁਰੂ ਹੋ ਗਏ। ਪ੍ਰਦਰਸ਼ਨਕਰਤਾਵਾਂ ਦਾ ਜਿਹੜੇ ਮੋਸਟਲੀ ਸਟੂਡੈਂਟ ਸੀਗੇ ਜਾਂ ਜਿਹੜੇ ਆਪਣੇ ਨੌਜਵਾਨ ਸੀਗੇ, ਉਹਨਾਂ ਦਾ ਇਹ ਕਹਿਣਾ ਕਿ ਸਾਡੇ ਉੱਤੇ ਜਿਹੜੀ ਆ ਵੀ ਉਹ ਸਰਕਾਰ ਦੇ ਵੱਲੋਂ ਤਸ਼ੱਦਦ ਕੀਤਾ ਗਿਆ। ਤੇ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਉੱਨੀ ਮੌਤਾਂ ਜਿਹੜੀਆਂ ਜਾਂ ਉਸ ਤੋਂ ਵੀ ਨੰਬਰ ਜਿਹੜਾ ਵਾਧਾ ਇਸ ਤਰੀਕੇ ਦੀਆਂ ਰਿਪੋਰਟਾਂ ਹਾਸਲ ਹੋ ਰਹੀਆਂ ਨੇ ਕਿ ਸਰਕਾਰ ਦੇ ਵੱਲੋਂ ਸਿੱਧਾ ਜਿਹੜਾ ਆਂਸੂ ਗੈਸ ਵੀ ਤੇ ਸਿੱਧੀਆਂ ਗੋਲੀਆਂ ਤੱਕ ਦਾ, ਸ਼ੂਟ ਐਟ ਸਾਈਟ ਤੱਕ ਦਾ ਵੀ ਆਰਡਰ ਆ ਗਿਆ। ਤੇ ਆਬਵੀਅਸਲੀ ਜਿਹੜਾ ਉੱਨੀ ਮੌਤਾਂ ਦੀ ਖਬਰ ਉਸ ਸਮੇਂ ਨਿਕਲ ਕੇ ਆਈ। ਤੇ ਇਹਦੇ ਨਾਲ ਕੀ ਹੋਇਆ ਕਿ ਵੀ ਇੱਕ ਤਾਂ ਜਿਹੜਾ ਆਮ ਜਿਹੜੇ ਸਟੂਡੈਂਟ protest ਕਰ ਰਹੇ ਸੀਗੇ, ਉਹਨਾਂ ਦੇ ਦਿਲ ਦੇ ਵਿੱਚ ਗੁੱਸਾ ਸੀਗਾ ਕਿ ਯਾਰ ਸਾਡੀ ਆਵਾਜ਼ ਬੰਦ ਕੀਤੀ ਜਾ ਰਹੀ ਆ। ਪਰ ਨਾਲ ਹੀ ਜਦੋਂ ਉਹਨਾਂ ਨੇ ਇਹ ਦੇਖਿਆ ਵੀ ਇੱਕ ਤਾਂ ਕਿਉਂਕਿ ਹੁਣ ਇਹ ਇਕੱਲੀ ਆਵਾਜ਼ ਬੰਦ ਕਰਨ ਦੀ ਜੇ ਤਾਂ ਗੱਲ ਹੁੰਦੀ ਫੇਰ ਤਾਂ ਇੱਥੇ ਤੱਕ ਰੁਕ ਜਾਂਦੀ ਚੀਜ਼, ਪਰ ਇਹ ਪਿੱਛੋਂ ਜਿਹੜੀ ਮਹਿੰਗਾਈ ਆ, ਜਿਹੜੀ ਬੇਰੁਜ਼ਗਾਰੀ ਆ, ਜਿਹੜੀ ਸਰਕਾਰ ਉਹਨਾਂ ਦੀ ਗੱਲ ਨਹੀਂ ਸੁਣ ਰਹੀ, ਜਿਹੜਾ ਮੈਂ ਦੱਸਿਆ ਵੀ ਸਰਕਾਰ ਵਾਲੇ ਵੀ ਐਸ਼ ਕਰ ਰਹੇ ਨੇ, ਸਰਕਾਰ ਦੇ ਪਰਿਵਾਰ ਵੀ ਐਸ਼ ਕਰ ਰਹੇ ਨੇ, ਠੀਕ ਹੈ ਜੀ, ਬਾਰੀਆਂ ਲਾਈਆਂ ਹੋਈਆਂ। ਇਸੇ ਕਰਕੇ ਹੁਣ ਨੇਪਾਲ ਦੇ ਇਕੱਲੇ ਜਿਹੜੇ ਸੱਤਾਧਾਰੀ ਧਿਰ ਆ ਉਹਨਾਂ ਦੇ ਖਿਲਾਫ ਨਹੀਂ, ਜਿੰਨੀਆਂ ਆਪੋਜੀਸ਼ਨ ਦੀਆਂ ਧਿਰਾਂ ਉਹ ਵੀ ਵਿੱਚੇ ਲਪੇਟੇ 'ਚ ਲੈ ਲਈਆਂ ਆਵਾਮ ਨੇ, ਵੀ ਉਹ ਕਿਉਂਕਿ ਬਾਰੋ ਬਾਰੀ ਇਹਨਾਂ ਦਾ ਕੰਮ ਜਿਹੜਾ ਚੱਲੀ ਜਾਂਦਾ ਵੀ ਸਾਨੂੰ ਤਾਂ ਪੁੱਛਦਾ ਹੀ ਕੋਈ ਨਹੀਂ। ਸੋ ਇਸ ਕਰਕੇ ਜਿਹੜੇ ਉੱਥੇ ਦੇ ਜਦੋਂ ਇਹ ਗੋਲੀਆਂ ਚੱਲੀਆਂ ਜਾਂ ਜਿਹੜਾ protest ਦੇ ਉੱਤੇ ਤਸ਼ੱਦਦ ਹੋਇਆ, ਪ੍ਰੋਟੈਸਟਰ ਦੇ ਉੱਤੇ ਜਦੋਂ ਵਾਇਲੈਂਸ ਹੋਈ ਆ, ਮੌਤਾਂ ਹੋਣ ਤੋਂ ਬਾਅਦ ਇਸ ਪ੍ਰਦਰਸ਼ਨ ਦੇ ਵਿੱਚ ਇੱਕਦਮ ਜਿਹੜਾ ਬਹੁਤ ਜ਼ਿਆਦਾ ਵਾਧਾ ਹੁੰਦਾ, ਲੋਕੀ ਹੋਰ ਹਿੰਸਕ ਹੁੰਦੇ ਆ। ਤੇ ਇਸ ਹਿੰਸਾ ਤੋਂ ਫਿਰ ਡਰਦੇ ਆ ਜਾਂ ਇਸ protest ਦੀ ਜਿਹੜੀ ਤੀਬਰਤਾ ਨੂੰ ਦੇਖਦੇ ਆ, ਹੋਮ ਮਿਨਿਸਟਰ ਕਹਿੰਦਾ ਜੀ ਮੈਂ ਅਸਤੀਫਾ ਦੇ ਦਿੱਤਾ, ਸਰਕਾਰ ਕਹਿੰਦੀ ਜੀ ਓਕੇ ਸਾਡੀ ਹੋ ਗਈ, ਸਾਤੋਂ ਹੋ ਗਈ ਗਲਤੀ, ਜਿਹੜੀਆਂ ਸਾਈਟਾਂ ਤੇ ਅਸੀਂ ban ਲਾਇਆ ਸੀ ਸਾਰੀਆਂ ਖੋਲ੍ਹਤੀਆਂ ਤੇ ਤੁਹਾਡੀ ਮੰਗ ਮੰਨ ਲਈ। ਫਿਰ ਸਰ ਉਹ ਜਿਹੜੇ ਪ੍ਰਦਰਸ਼ਨਕਰਤਾ ਸੀਗੇ ਤੇ ਉਹਨਾਂ ਦੇ ਨਾਲ ਫਿਰ ਜਿਹੜੇ ਆਮ ਆਵਾਮ ਸੀ ਨੇਪਾਲ ਦੀ, ਪਹਿਲਾਂ ਤਾਂ gen z ਵਾਲੇ ਸੀ ਜਾਂ ਕਹਿ ਲਓ ਕਿ ਵਿਦਿਆਰਥੀ ਸੀ, ਨੌਜਵਾਨ ਸੀ, ਫਿਰ ਆਮ ਆਵਾਮ ਵੀ ਆ ਗਿਆ, ਉਹ ਕਹਿੰਦੇ ਵੀ ਹੁਣ ਅਸੀਂ ਵੀ ਤੁਹਾਡੇ ਨਾਲ ਆ। ਤੇ ਸਰਕਾਰ ਫਿਰ ਬਾਅਦ ਵਿੱਚ ਪ੍ਰਾਈਮ ਮਿਨਿਸਟਰ ਨੇ ਵੀ ਹੁਣ ਤਾਂ ਅਸਤੀਫਾ ਦੇ ਦਿੱਤਾ, ਤੇ ਬਟ ਸਟਿਲ ਜਿਹੜਾ ਇਹ ਦੂਜੇ ਦਿਨ ਵੀ ਫਿਰ ਕਹਿ ਲਓ ਕਿ ਹਿੰਸਾ ਜਿਹੜੀ ਜਾਰੀ ਰਹੀ, ਪਾਰਲੀਮੈਂਟ ਬਿਲਡਿੰਗ ਨੂੰ ਅੱਗ ਲਾਤੀ, ਹੋਰ ਆਫਿਸਾਂ ਨੂੰ ਜਿਹੜੀ ਅੱਗ ਲਾਤੀ, ਜਿਵੇਂ ਕਿ ਵਿਦੇਸ਼ ਮੰਤਰੀ ਜਿਹੜਾ ਉੱਥੇ ਦਾ ਸੀਗਾ ਉਹਨੂੰ ਲੋਕਾਂ ਨੇ ਘੇਰ ਲਿਆ ਜਾ ਕੇ, ਤੇ ਇਸ ਤਰੀਕੇ ਦੀਆਂ ਗੱਲਾਂ ਬਹੁਤ ਜਾਣੀ ਕਿ ਹਿੰਸਕ ਘਟਨਾਵਾਂ ਉੱਥੇ ਹੋਈਆਂ। ਚੰਗੀ ਗੱਲ ਇਹ ਰਹੀ ਫਿਰ ਆਰਮੀ ਨੇ ਵਿੱਚ ਆ ਕੇ ਜਿਹੜਾ ਉਹਨਾਂ ਨੇ ਕਿਹਾ, ਉਹਨਾਂ ਨੇ ਵੀ ਅਸੀਂ ਜਿਹੜੀ ਆ ਸਿਕਿਉਰਿਟੀ ਦੀ ਜ਼ਿੰਮੇਵਾਰੀ ਲਈ ਆ। ਇਹ ਵੀ ਬਾਅਦ ਵਿੱਚ ਨਜ਼ਰ ਆਇਆ ਕਿ ਜਿਹੜੇ gen z ਪ੍ਰੋਟੈਸਟਰ ਸੀਗੇ ਉਹਨਾਂ ਨੇ ਬਾਅਦ ਵਿੱਚ ਸੜਕਾਂ ਤੇ ਉਤਰ ਕੇ ਸੜਕਾਂ ਨੂੰ ਸਾਫ਼ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਕਿਤੇ ਨਾ ਕਿਤੇ ਇੱਕ ਜਿਹੜਾ ਇਹ ਬਿਆਨੀਆ ਬਣ ਗਿਆ। ਇਹ ਇਹਦੇ ਤੇ ਹੁਣ ਦੇਖਦੇ ਆ ਉੱਥੇ ਕੀ ਇਨਵੈਸਟੀਗੇਸ਼ਨ ਹੁੰਦੀ ਆ ਵੀ ਗੋਲੀਆਂ ਪਹਿਲਾਂ ਕਿਹਨੇ ਚਲਾਈਆਂ, ਜਿਹੜਾ ਪ੍ਰਦਰਸ਼ਨਕਰਤਾਵਾਂ ਨੂੰ ਮਾਰਿਆ ਕਿਹਨੇ, ਤੇ ਬਾਅਦ ਵਿੱਚ ਇੰਨੀ ਹਿੰਸਾ ਕਿਹਨੇ ਕੀਤੀ ਆ। ਇਹ ਜਿਹੜੇ ਆਫਿਸਾਂ ਨੂੰ ਅੱਗ ਲੱਗ ਰਹੀ ਆ, ਕੋਈ ਆਪਣਾ ਰਿਕਾਰਡ ਤਾਂ ਨਹੀਂ ਜਲਾਇਆ ਜਾ ਰਿਹਾ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਘਪਲੇਬਾਜ਼ੀਆਂ ਕੀਤੀਆਂ ਆ। ਤੇ ਇਹ ਇਹ ਵੀ ਤਾਂ ਨਹੀਂ ਕਿਤੇ ਵੀ ਸਾਰਾ ਕੁਝ ਜਿਹੜਾ ਹਿੰਸਾ ਦੀ ਚਪੇਟ ਦੇ ਵਿੱਚ ਆ ਜਾਵੇ ਤੇ ਜਿਹੜੇ gen z ਲੋਕਾਂ ਦੇ ਵਿੱਚ ਹੀਰੋ ਬਣੇ ਫਿਰਦੇ ਆ।
ਇਹਨਾਂ ਦਾ ਵੀ ਨਾਂ ਥੋੜਾ ਜਿਹਾ ਖਰਾਬ ਕਰੀਏ ਤਾਂ ਕਿ ਵੀ ਲੋਕਾਂ ਨੂੰ ਲੱਗੇ ਵੀ ਦੇਖਿਆ, ਘੱਟੋ ਘੱਟ ਅੱਗੇ ਮਾੜਾ ਮੋਟਾ ਸਿਸਟਮ ਚੱਲਦਾ ਤਾਂ ਸੀ, ਇਹਨਾਂ ਦੇ ਕਰਕੇ ਤਾਂ ਬਿਲਕੁਲ ਹੀ ਚੱਲਣੋਂ ਹਟ ਗਿਆ। ਤੇ ਇੱਥੇ ਚਲੋ ਇੱਕ ਗੱਲ ਇਹ ਵੀ ਨਜ਼ਰ ਆਉਂਦੀ ਹੈ, ਕਿਉਂਕਿ ਇਸ ਇਸ protest ਦਾ ਕੋਈ ਲੀਡਰ ਨਹੀਂ ਸੀਗਾ, ਵੀ ਕਈ ਵਾਰ ਨਾ ਜਦੋਂ ਲੀਡਰਾਂ ਦੀ ਅਣਹੋਂਦ ਹੁੰਦੀ ਆ, ਉਦੋਂ ਜਿਹੜੀਆਂ ਜਿਹੜੀਆਂ ਆਪਣੀਆਂ ਮੂਵਮੈਂਟਾਂ ਹੁੰਦੀਆਂ, ਉਹ ਇਸ ਤਰੀਕੇ ਨਾਲ ਭਟਕ ਵੀ ਜਾਂਦੀਆਂ। ਸੋ ਹੁਣ ਉੱਥੇ ਦੀ ਆਰਮੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਸਾਰੇ ਪੋਲੀਟੀਕਲ ਜਮਾਤਾਂ ਨੂੰ ਇਕੱਠੇ ਬਿਠਾ ਕੇ ਇੱਕ ਪੋਲੀਟੀਕਲ ਹੱਲ ਲੱਭਾਂਗੇ, ਨੇਪਾਲ ਦਾ ਸਿਸਟਮ ਅਸੀਂ ਕਿੱਦਾਂ ਚਲਾਉਣਾ। ਤੇ ਉੱਥੇ ਲੰਬਾ ਸਮਾਂ ਤੁਹਾਨੂੰ ਪਤਾ ਮੋਨਾਰਕੀ ਰਹੀ ਆ, ਫਿਰ ਕਨਸਟੀਟਿਊਸ਼ਨਲ ਮੋਨਾਰਕੀ ਵੀ ਆ ਹੁਣੇ ਜਿਹੜਾ ਦਹਾਕਾ ਕੁ ਪਹਿਲਾਂ ਹੀ ਖਤਮ ਹੋਈ ਆ। ਵੀ ਆਰਮੀ ਘੱਟੋ ਘੱਟ ਇੰਨਾ ਚੰਗੀ ਗੱਲ ਆ ਕਿ ਕਿਤੇ ਆਰਮੀ ਵਾਲਿਆਂ ਨੇ ਆ ਕੇ ਉਹਨਾਂ ਨੇ ਨਹੀਂ ਮਾਰਸ਼ਲ ਲਾਅ ਲਾ ਕੇ ਆਪ ਕਬਜ਼ਾ ਕਰ ਲਿਆ, ਜਿੱਦਾਂ ਪਾਕਿਸਤਾਨ ਦੇ ਵਿੱਚ ਕਰ ਲੈਂਦੇ ਆ ਜਾਂ ਆਪਾਂ ਹੋਰ ਮੁਲਕਾਂ ਦੇ ਵਿੱਚ ਵੀ ਦੇਖੀਦਾ। ਸੋ ਹੁਣ let's see ਸਥਿਤੀਆਂ ਕਿੱਧਰ ਨੂੰ ਜਾਂਦੀਆਂ, ਪਰ ਜਿਵੇਂ ਮੈਂ ਕਿਹਾ ਕਿ ਇਹ ਤੋਂ ਬਾਕੀ ਸਰਕਾਰਾਂ ਨੂੰ ਘੱਟੋ ਘੱਟ ਇਹ ਜ਼ਰੂਰ ਸਿੱਖਣਾ ਚਾਹੀਦਾ ਕਿ ਜਿਹੜੇ ਤੁਹਾਡੇ ਲੋਕ ਹੁੰਦੇ ਆ, ਜਦੋਂ ਕੋਈ ਗੱਲ ਕਹਿੰਦੇ ਆ, ਉਹਨਾਂ ਦੀ ਗੱਲ ਸੁਣਿਆ ਕਰੋ ਤੇ ਇਹਨਾਂ ਵੀ ਲੋਕਾਂ ਨੂੰ ਟੇਕਨ ਫੋਰ ਗ੍ਰਾਂਟਡ ਨਾ ਲਿਆ ਕਰੋ।